कि जब जवाब मिल गया, आपने उम्मीद को छोड़ा। आपके रिलेटिव ने आपको बताया मस- मसीह के बारे में।
ਜੀ ਪਾਪਾ ਜੀ।
आपने गवाहियां सुनी। आपका हस्बैंड विरोध करके बोलते थे कि तू मेला देखने जाती है।
ਜੀ ਪਾਪਾ ਜੀ।
ਹਾਂਜੀ।
क्या बोलते थे आप?
ਹਾਂਜੀ ਪਾਪਾ ਜੀ, ਐਕਚੁਅਲੀ ਮੈਂ ਬੌਰਨ ਕ੍ਰਿਸਚਨ ਆ ਔਰ ਮੇਰੀ ਵਾਈਫ ਨਾਨ ਬਲੀਵਰ ਸੀਗੀ ਤੇ ਮੈਨੂੰ ਇਹ ਲੱਗਦਾ ਸੀਗਾ ਕਿ ਕਿਉਂਕਿ ਮੈਂ ਬੌਰਨ ਕ੍ਰਿਸਚਨ ਹੋ ਕੇ ਮੈਨੂੰ ਪਤਾ ਸੀ ਚਰਚ ਮੋਸਟਲੀ ਇੱਕ ਦੋ ਘੰਟੇ ਦੇ ਵਿੱਚ ਖਤਮ ਹੋ ਜਾਂਦਾ। ਉਸ ਟਾਈਮ ਮੈਂ ਫੋਰਨ ਦੇ ਵਿੱਚ ਸੀਗਾ ਤੇ ਕਿਸੇ ਸਾਡੇ ਰਿਸ਼ਤੇਦਾਰ ਨੇ ਮੇਰੀ ਵਾਈਫ ਨੂੰ ਬਤ- ਅ, ਦੱਸਿਆ ਕਿ ਅ, ਖਾਂਬਰਾ ਦੇ ਵਿੱਚ ਇੱਕ ਚਰਚ ਆ, ਉੱਥੇ ਪਾਸਟਰ ਨਾ ਬਹੁਤ ਪਾਵਰਫੁਲ ਹੈ। ਤੇ ਮੇਰੀ ਵਾਈਫ ਨੇ ਕੀ ਕੀਤਾ, ਉਹ ਸੁਣ ਕੇ ਕਹਿੰਦੀ ਕਿ ਮੈਂ ਉੱਥੇ ਜਾਣ ਲੱਗ ਪੈਣਾ। ਉਹ-
सुनो सुनो, हाँ।
ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਜੀ ਉੱਥੋਂ ਗੁਰਦਾਸਪੁਰ ਤੋਂ ਕੋਈ ਬੱਸ ਆਉਂਦੀ ਸੀ, ਉਹਦੇ ਵਿੱਚ ਮਾਰਨਿੰਗ ਸਾਢੇ ਚਾਰ ਵਜੇ ਬੈਠ ਕੇ ਆ ਜਾਂਦੀ ਸੀ ਤੇ ਸ਼ਾਮ ਨੂੰ ਫਿਰ ਛੇ ਸੱਤ ਵਜੇ ਘਰ ਪਹੁੰਚਦੀ ਸੀ। ਉਹ ਮੈਨੂੰ ਲੱਗਦਾ ਸੀ ਕਿ ਮੈਂ ਕ੍ਰਿਸਚਨ ਆ, ਮੈਨੂੰ ਪਤਾ ਚਰਚ ਇੱਕ ਦੋ ਘੰਟਿਆਂ ਦਾ ਹੁੰਦਾ, ਇਹ ਸਾਰੀ ਦਿਹਾੜੀ ਉੱਥੇ ਮੈਨੂੰ ਲੱਗਦਾ ਮੇਲਾ ਮੁੱਲਾ ਘੁੰਮ ਕੇ ਆ ਜਾਂਦੀ ਹੈ। ਤੇ ਮੈਂ ਇਹਦੇ ਨਾਲ ਬਹੁਤ ਗੁੱਸੇ ਹੁੰਦਾ ਸੀ ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ WhatsApp ਕਾਲਾਂ ਵਗੈਰਾ ਨਹੀਂ ਹੁੰਦੀਆਂ ਸੀਗੀਆਂ, ਡਾਇਰੈਕਟ ਕਾਲ ਹੁੰਦੀਆਂ ਸੀ। ਜਦੋਂ ਇਹਨੇ ਕਹਿਣਾ ਕਿ ਮੈਂ ਅੱਜ ਚਰਚ ਜਾਣਾ, ਇਹਨੇ ਆਪਣਾ ਫੋਨ ਸਵਿਚ ਆਫ, ਇੱਥੇ ਆ ਕੇ ਇਹਨੇ ਖਾਂਬਰੇ ਦੇ ਵਿੱਚ ਪਾਪਾ ਜੀ ਇਹ ਡਿਊਟੀ ਲੈ ਲਈ ਸਟੈਂਡਿੰਗ ਦੇ ਵਿੱਚ। ਇਹਨੇ ਆਪਣੀ ਜਾਣੀ ਕਿ ਆਪਣਾ ਲਾਈਫ, ਜਦੋਂ ਇਹਨੂੰ ਪਤਾ ਲੱਗਾ ਕਿ ਖਾਂਬਰੇ ਦੇ ਵਿੱਚ ਆ ਕੇ ਕਿ ਇੱਥੇ ਰੀਅਲੀ ਪਰਮੇਸ਼ਵਰ ਦੇ ਬਹੁਤ ਵੱਡੇ ਵੱਡੇ ਕੰਮ ਹੁੰਦੇ ਆ, ਇਹਦਾ ਵਿਸ਼ਵਾਸ ਵਧਣਾ ਸ਼ੁਰੂ ਹੋ ਗਿਆ। ਤੇ ਇਹਨੇ ਪਾਪਾ ਜੀ ਇੱਥੇ ਸੇਵਾ ਜਦੋਂ ਲੈ ਲਈ ਤੇ ਇਹਨੇ ਮੈਨੂੰ ਦੱਸਣਾ ਕਿ ਮੈਂ ਚਰਚ ਚੱਲੀ ਆ। ਤੇ ਮੈਨੂੰ ਇੰਨਾ ਸੀਗਾ ਕਿ ਇਹ ਜਦੋਂ ਰੱਬ ਦੇ ਘਰ, ਮੈਂ ਬੌਰਨ ਕ੍ਰਿਸਚਨ, ਮੈਨੂੰ ਪਤਾ ਦੋ ਤਿੰਨ ਘੰਟੇ ਦੇ ਵਿੱਚ ਚਰਚ ਖਤਮ ਹੋ ਜਾਂਦੀ, ਬਾਅਦ ਵਿੱਚ ਪਤਾ ਨਹੀਂ ਕਿੱਥੇ ਮੇਲਾ ਘੁੰਮਦੀ ਰਹਿੰਦੀ। ਤੇ ਪਾਪਾ ਜੀ ਮੈਂ ਇਹਦਾ ਵਿਰੋਧ ਕਰਨਾ ਸ਼ੁਰੂ ਕਰਤਾ ਕਿ ਜਿਹੜੇ ਕੋਈ ਲਾਗੇ ਛਾਗੇ ਆਪਣੇ ਚਰਚ ਹੈਗਾ, ਤੂੰ ਉੱਥੇ ਚਰਚ ਜਾਣਾ, ਖਾਂਬਰੇ ਚਰਚ ਨਹੀਂ ਜਾਣਾ ਹੈਗਾ। ਮੈਂ ਉਸ ਟਾਈਮ ਫੋਰਨ ਦੇ ਵਿੱਚ ਸੀਗਾ ਜੀ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਵਾਪਸ ਆਇਆ ਜੀ ਤੇ ਜਦੋਂ ਵਾਪਸ ਆਇਆ ਤੇ ਮੈਨੂੰ ਇਹਨੇ ਮਾਰਨਿੰਗ ਕਿਹਾ ਕਿ ਬ੍ਰੇਕਫਾਸਟ ਤੁਸੀਂ ਕਰੋਗੇ? ਮੈਂ ਕਿਹਾ ਨਹੀਂ, ਜਿਹੜੇ ਮੇਲੇ ਤੂੰ ਜਾਨੀ ਆ ਉੱਥੇ ਹੀ ਬ੍ਰੇਕਫਾਸਟ ਕਰਾਂਗੇ ਅੱਜ ਜਾ ਕੇ।
ਕਿ ਮੈਂ ਦੇਖਾਂ ਤਾਂ ਸਹੀ ਹੈ ਕੀ ਆ ਉੱਥੇ।
ਮੈਂ ਬਿਲਕੁਲ ਪਾਪਾ ਜੀ ਇਹੀ ਦੇਖਣ ਆਇਆ ਸੀ ਕਿ ਮੈਂ ਬੌਰਨ ਕ੍ਰਿਸਚਨ, ਇੰਨੀਆਂ ਕਨਵੈਨਸ਼ਨ, ਇੰਨੇ ਸਾਰਾ ਕੁਝ ਦੇਖ ਲਿਆ, ਪਰ ਇਦਾਂ ਦੀ ਚਰਚ ਨਹੀਂ ਦੇਖੀ ਜਿੱਥੇ ਤੂੰ ਇੰਨਾ ਟਾਈਮ ਲਾ ਕੇ ਆਂਦੀ। ਤੇ ਪਾਪਾ ਜੀ ਮੈਂ ਜਦੋਂ ਚਰਚ ਦੇ ਵਿੱਚ ਇਹਦੇ ਨਾਲ ਆਇਆ, ਮੈਂ ਬੈਠਾ ਤੇ ਮੈਨੂੰ ਇਹਨਾਂ ਨੇ ਪਹਿਲਾਂ ਕਿਹਾ ਕਿ ਕੋਈ ਕੁਝ ਖਾਣਾ ਹੈ ਤੇ ਤੁਸੀਂ ਖਾ ਆਓ। ਤੇ ਪਾਪਾ ਜੀ ਜਦੋਂ ਮੈਂ ਇੱਥੇ ਹਾਲ ਦੇ ਵਿੱਚ ਆ ਕੇ ਬੈਠ ਗਿਆ, ਉਸ ਦਿਨ ਮੇਰੀ ਲਾਈਫ ਦਾ ਪਹਿਲਾ ਫਾਸਟ ਸੀਗਾ। ਮੈਂ ਬੈਠਾ ਰਿਹਾ, ਕੁਝ ਵੀ ਨਹੀਂ ਖਾਦਾ ਉਸ ਦਿਨ ਜੀ। ਤੇ ਮੈਂ ਤੁਹਾਡੇ ਵਚਨ ਨੂੰ ਸੁਣਿਆ, ਤੁਹਾਨੂੰ ਦੂਰੋਂ ਦੇਖਿਆ। ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਬੱਬਲ ਕੋਈ ਗੱਲਬਾਤ ਹੈ, ਇਦਾਂ ਕਰ ਆਪਾਂ ਵੀਰਵਾਰ ਨੂੰ ਸਭ ਤੋਂ ਪਹਿਲਾਂ ਆ ਕੇ ਪਹਿਲੀ ਲਾਈਨ ਦੇ ਵਿੱਚ ਬੈਠਦੇ ਆਂ।
ਤੇ ਪਾਪਾ ਜੀ, ਜਦੋਂ ਅਸੀਂ ਮੈਂ ਪਹਿਲੀ ਵਾਰ ਤੁਹਾਨੂੰ ਦੇਖਿਆ ਫਰੰਟ ਲਾਈਨ ਦੇ ਉੱਤੇ, ਪਾਪਾ ਜੀ, ਮੇਰੀ ਲਾਈਫ ਦਾ ਉਹ ਐਦਾਂ ਦਾ ਪਲ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਮੈਂ ਭੁੱਲ ਚੁੱਕਾ ਸੀ। ਮੈਂ ਬੋਰਨ ਕ੍ਰਿਸਚਨ ਹੋ ਕੇ ਮੈਂ ਬਾਈਬਲ ਬਾਰੇ ਨਹੀਂ ਜਾਣਦਾ ਸੀ, ਕੁਝ ਮੈਨੂੰ ਵਚਨ ਬਾਰੇ ਨਹੀਂ ਪਤਾ ਸੀ। ਜਦੋਂ ਮੈਂ ਤੁਹਾਨੂੰ ਦੇਖਿਆ, ਤੁਹਾਨੂੰ ਫੋਲੋ ਕਰਨਾ ਸ਼ੁਰੂ ਕੀਤਾ, ਬਾਈਬਲ ਪੜ੍ਹਨੀ ਸ਼ੁਰੂ ਕੀਤੀ, ਵਾਈਫ ਦੇ ਨਾਲ ਪ੍ਰੇਅਰ ਕਰਨੀ ਸ਼ੁਰੂ ਕੀਤੀ, ਫਿਰ ਮੇਰੀ ਲਾਈਫ ਦੇ ਵਿੱਚ ਇਦਾਂ ਦੀ ਚੇਂਜਸ ਆਈ ਕਿ ਮੈਂ ਵਾਈਫ ਨੂੰ ਕਿਹਾ, ਹੁਣ ਅਸੀਂ ਕੋਈ ਡਾਕਟਰ ਨਹੀਂ, ਕੋਈ ਮੈਡੀਸਨ ਨਹੀਂ ਖਾਣੀ, ਬਸ ਸਾਨੂੰ ਪਰਮੇਸ਼ਵਰ ਆ।
सुनो, ये ऑपरेशन हुए, फिर एक रॉन्ग प्रेगनेंसी हुई जिससे ट्यूब निकल गई, दवाइयां खाई, ऑपरेशन रसौली का करवाया, फिर वो दोबारा रसौलियां हो गई। तो मेडिकली ये केस फेल हो चुका था। मेडिकल में जाना बुरी बात नहीं है, लेकिन मेडिकली ओवरीज का ऑपरेशन, वो दोबारा मल्टीपल रसौलियां हुई, फेलोपियन ट्यूब का ऑपरेशन करके उसे निकाल दिया गया। उसके बाद आपने चर्च आना शुरू हुआ और फिर आप फॉरेन में चले गए। किस साल आप फॉरेन में गए थे?
ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪਾਪਾ ਜੀ ਮੈਂ ਫੋਰਨ ਪੁਰਤਗਾਲ ਦੇ ਵਿੱਚ ਚਲਾ ਗਿਆ ਸੀ।
ਔਰ ਉਦੋਂ ਹੁਣ ਤੁਸੀਂ ਵੀ ਪਰਮੇਸ਼ਵਰ ਤੇ ਯਕੀਨ ਕਰਨ ਲੱਗ ਗਏ ਸੀਗੇ ਔਰ ਤੁਹਾਡੇ ਵਾਈਫ ਵੀ ਯਕੀਨ ਕਰਨ ਲੱਗ ਗਏ ਸੀ।
ਹਾਂਜੀ ਪਾਪਾ ਜੀ, ਮੈਂ ਬਿਲਕੁਲ ਜੀ, ਮੈਂ
ਹਾਂਜੀ ਪਾਪਾ ਜੀ।
ਤੁਸੀਂ ਲਿਖਿਆ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਇੱਕ ਡ੍ਰੀਮ ਆਇਆ ਸੀਗਾ।
ਹਾਂਜੀ, ਦੋ ਹਜ਼ਾਰ ਬਾਈ ਦੇ ਵਿੱਚ ਇਹ ਮੇਰੇ ਕੋਲ ਗਏ ਸੀ ਤੇ ਤੇਈ ਦੇ ਵਿੱਚ ਉਹ ਉੱਥੇ ਪੁਰਤਗਾਲ ਦੇ ਵਿੱਚ ਨਾ ਬ੍ਰਾਂਚ ਓਪਨ ਹੋ ਗਈ ਸੀਗੀ ਤੇ ਅਸੀਂ ਉਸ ਬ੍ਰਾਂਚ ਦੇ ਨਾਲ ਜੁੜ ਗਏ।
ਹੂੰ
ਉੱਥੇ ਡੇਲੀ ਅਸੀਂ ਸੇਵਾ ਕਰਨੀ, ਜੋ ਵੀ ਸਾਡੀ ਸੇਵਾ ਉੱਥੇ ਲਾਈ ਜਾਣੀ, ਜਦੋਂ ਵੀ ਮੰਮਾ ਨੇ ਸੀਡ ਬਾਰੇ ਕਹਿਣਾ, ਅਸੀਂ ਆਪਣਾ ਬੈਸਟ ਸੀਡ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਉੱਥੇ ਬ੍ਰਾਂਚ ਦੇ ਵਿੱਚ ਵੀ ਪਾਉਣਾ। ਤੇ ਦੋ ਹਜ਼ਾਰ ਤੇਈ ਦੇ ਵਿੱਚ ਅਕਤੂਬਰ ਦੇ ਮਹੀਨੇ ਮੇਰੀ ਵਾਈਫ ਨੂੰ ਇੱਕ ਡ੍ਰੀਮ ਆਇਆ। ਉਹਦੇ ਵਿੱਚ ਪਾਪਾ ਜੀ ਤੁਸੀਂ ਲੇ ਹੈਂਡ ਕੀਤਾ। ਉਹ ਡ੍ਰੀਮ ਬਾਰੇ ਮੇਰੀ ਵਾਈਫ ਦੱਸ ਸਕਦੇ ਬੈਟਰ ਜੀ।
ਹੂੰ
ਪਾਪਾ ਜੀ, ਮੈਨੂੰ ਅਕਤੂਬਰ ਨੂੰ ਡ੍ਰੀਮ ਆਇਆ ਕਿ ਤੁਸੀਂ ਮੇਰੇ ਸੁਪਨੇ 'ਚ ਆਏ ਤੇ ਤੁਸੀਂ ਫਰੰਟ ਤੋਂ ਆ ਰਹੇ ਸੀ ਤੇ ਮੈਂ ਤੁਹਾਡੇ ਸਾਹਮਣੇ, ਤੁਸੀਂ ਮੈਨੂੰ ਪੁੱਛਿਆ ਕਿ ਕੀ ਗੱਲ ਆ। ਮੈਂ ਤੁਹਾਡੇ ਕੋਲ ਰੋ ਪਈ। ਮੈਂ ਕਿਹਾ, ਪਾਪਾ ਜੀ, ਮੇਰੀ ਮੈਰਿਜ ਨੂੰ ਸੋਲਾਂ ਸਾਲ ਹੋ ਗਏ, ਸਤਾਰਾਂ ਸਾਲ, ਮੇਰੇ ਸਿਰਫ ਇੱਕ ਹੀ ਬੇਟੀ ਆ, ਮੇਰੇ ਬੇਬੀ ਨਹੀਂ ਆ। ਤੁਸੀਂ ਮੇਰੇ ਪੇਟ ਨੂੰ ਟੱਚ ਕੀਤਾ ਤੇ ਮੈਂ ਡਿੱਗ ਗਈ ਤੇ ਮੈਂ ਪੂਰੀ ਗਰਮੈਸ਼ ਨਾਲ ਪਾਪਾ ਜੀ ਭਰ ਗਈ ਤੇ ਹਾਂਜੀ ਪਾਪਾ ਜੀ, ਜਦੋਂ ਮੈਂ ਇੱਕਦਮ ਉੱਠੀ, ਮੈਂ ਕੰਬਲ ਲਾਹ ਕੇ ਸੁੱਟਤਾ, ਪੂਰੀ ਸਰਦੀ ਸੀ ਪਾਪਾ ਜੀ।
ਸੁ- ਸੁਪਨੇ ਦੇ ਵਿੱਚ ਹੀ? ਹੂੰ ਔਰ ਉਹ ਅਸਲੀ 'ਚ ਵੀ ਹੋ ਹੋ ਰਿਹਾ ਸੀ ਤੁਹਾਨੂੰ?
ਜੀ ਪਾਪਾ ਜੀ, ਮੈਂ ਪੂਰੀ ਗਰਮੈਸ਼ ਨਾਲ ਭਰ ਗਈ ਤੇ ਉਸ ਤੋਂ ਬਾਅਦ ਪਾਪਾ ਜੀ ਮੈਂ ਪ੍ਰੈਗਨੈਂਟ ਹੋ ਗਈ।
ਹੂੰ ਸੁਣੋ, ਜਦੋਂ ਤੁਸੀਂ ਸੁਪਨਾ ਦੇਖਿਆ, ਉਸ ਤੋਂ ਬਾਅਦ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਟਲੀ 'ਚ ਕਰੂਸੇਡ ਸੀਗਾ
ਹਾਂਜੀ ਪਾਪਾ ਜੀ।
ਹਾਂਜੀ ਪਾਪਾ ਜੀ, ਸਾਨੂੰ ਪਤ
ਔਰ ਤੁਸੀਂ ਉਸ ਉਸ ਕਰੂਸੇਡ ਦੇ ਵਿੱਚ ਤੁਸੀਂ ਸੀਗੇ ਮੌਜੂਦ।
ਹਾਂਜੀ ਪਾਪਾ ਜੀ।
ਪੰਜ ਦਸੰਬਰ ਦੋ ਹਜ਼ਾਰ ਤੇਈ ਨੂੰ ਪਹਿਲੇ ਦਿਨ ਇਟਲੀ ਦੇ ਵਿੱਚ ਕਰੂਸੇਡ ਸੀਗਾ ਔਰ ਇਹ ਅਨਾਉਂਸਮੈਂਟ ਹੋਈ ਕਿ ਜਿਨ੍ਹਾਂ ਦੇ ਕੋਲ ਬੇਬੀ ਨਹੀਂ ਆ, ਉਹ ਲੋਕ ਅੱਗੇ ਆ ਜਾਓ, ਔਰ ਤੁਸੀਂ ਅੱਗੇ ਆਏ ਔਰ ਤੁਹਾਡੇ ਤੇ ਲੇ ਹੈਂਡ ਹੋਇਆ ਸੀ।
ਹਾਂਜੀ ਪਾਪਾ ਜੀ। ਹਾਂਜੀ ਪਾਪਾ ਜੀ।
ਕੀ ਵੀਡੀਓ ਹੈਗੀ ਆਪਣੇ ਕੋਲ ਵਾਲੀ? ਓਕੇ, ਦੁਬਾਰਾ ਦੇਖਾਂਗੇ ਉਸ ਵੀਡੀਓ ਨੂੰ।
ਫਿਰ ਤੋਂ ਦੇਖਾਂਗੇ ਆਪਾਂ। ਹਾਂ, ਇਹਨੂੰ ਜ਼ੂਮ ਕਰੋ ਜਰਾ, ਥੋੜਾ ਪਿੱਛੇ ਲੈ ਕੇ ਜਾਓ। ਤੋਂ
ਹਾਂਜੀ ਪਾਪਾ
ਓਕੇ, ਇਹਨਾਂ ਨੂੰ ਅੱਧੀ ਸਕਰੀਨ ਤੇ ਰੱਖੋ, ਉਹ ਜਿਹਦੀ ਗਵਾਹੀ ਦੇ ਰਹੇ ਉਹ ਵੀ ਅੱਧੀ ਸਕਰੀਨ ਤੇ ਰੱਖੋ। ਜ਼ੂਮ ਕਰੋ ਸਿਸਟਰ ਨੂੰ ਰੀਅਲ ਦੇ ਦੇ ਵਿੱਚ। ਓਕੇ, ਜਦੋਂ ਤੁਸੀਂ ਦਸੰਬਰ ਦੇ ਵਿੱਚ ਤੁਹਾਨੂੰ ਸੁਪਨਾ ਆਇਆ ਸੀ ਅਕਤੂਬਰ 'ਚ, ਦਸੰਬਰ 'ਚ ਤੁਹਾਡੇ ਤੇ ਲੇ ਹੈਂਡ ਹੋਇਆ ਤੇ ਤੁਸੀਂ ਵਿਸ਼ਵਾਸ ਕੀਤਾ ਕਿ ਜੋ ਸੁਪਨਾ ਮੈਨੂੰ ਆਇਆ ਸੀ ਉਹ ਪੂਰਾ ਵੀ ਹੋ ਰਿਹਾ।
ਹਾਂਜੀ ਪਾਪਾ ਜੀ। ਹਾਂਜੀ ਪਾਪਾ ਜੀ। ਹਾਂਜੀ ਪਾਪਾ ਜੀ।
ਔਰ ਉਸ ਤੋਂ ਬਾਅਦ ਤੁਸੀਂ ਇੱਕ ਸਟੋਰੀ ਲਿਖੀ ਹੈ ਕਿ ਹਸਬੰਡ ਨੇ ਕੀ ਕੀਤਾ, ਹਸਬੰਡ ਦੱਸੋਗੇ ਤੁਹਾਡੇ ਕੀ ਕੀ ਕੀਤਾ ਤੁਸੀਂ?
ਹਾਂ- ਹਾਂਜੀ ਪਾਪਾ ਜੀ, ਜਦੋਂ ਲੇ ਹੈਂਡ ਤੋਂ ਬਾਅਦ ਜਦੋਂ ਅਸੀਂ ਉੱਥੋਂ ਵਾਪਸ ਆਏ ਤੇ ਉਹ ਮੈਂ ਪ੍ਰੈਗਨੈਂਸੀ ਕਿੱਟ ਲਿਆ ਕੇ ਆਪਣੀ ਗੱਡੀ ਦੇ ਵਿੱਚ ਰੱਖ ਲਈ ਸੀ ਤੇ ਮੈਂ ਆਪਣੀ ਵਾਈਫ ਨੂੰ ਕਹਿੰਦਾ ਸੀ ਕਿ ਬੱਬਲ, ਅਸੀਂ ਸੁਪਰ ਬਲੈਸ ਹੋ ਚੁੱਕੇ ਆ, ਚੱਲ ਯਾਰ ਹੁਣ ਇੱਕ ਵਾਰੀ ਕਨਫਰਮ ਵੀ ਕਰ ਲਈਏ, ਕਿੱਟ ਪਈ ਹੈ ਗੱਡੀ ਦੇ ਵਿੱਚੋਂ ਤਾਂ ਤੂੰ ਇੱਕ ਵਾਰੀ ਟੈਸਟ ਕਰ ਲੈ। ਪਾਪਾ ਜੀ, ਸੋਲਾਂ ਸਾਲ ਤੋਂ ਜਿਹੜੀ ਇੰਨੇ ਸਾਲਾਂ ਤੋਂ ਇਹ ਨੈਗੇਟਿਵ ਰਿਪੋਰਟ ਦੇਖਦੀ ਆ ਰਹੀ ਸੀ, ਇਹ ਫਿਰ ਵੀ ਇਹਦੇ ਦਿਲ ਦੇ ਵਿੱਚ ਡਰ ਸੀ ਕਿ ਕਦੀ ਇਦਾਂ ਨਾ ਹੋ ਜਾਵੇ ਕਿ ਫਿਰ ਉਹ ਦੋ ਲਾਈਨਾਂ ਦੀ ਜਗ੍ਹਾ ਇੱਕ ਲਾਈਨ ਹੋਵੇ। ਪਾਪਾ ਜੀ, ਜਦੋਂ ਹੀ ਇਹ ਸਟਿੱਕ ਮੈਂ ਇਹਨੂੰ ਕਹਿੰਦਾ ਹੀ ਰਹਿੰਦਾ ਸੀ ਨਵੇਂ, ਇਹਨੇ ਮੈਨੂੰ ਇੱਕ ਕਨਫਰਮ ਕਰਤਾ ਸੀ ਕਿ ਨਵੇਂ ਸਾਲ ਤੇ ਮੈਂ ਤੁਹਾਨੂੰ ਨਾ ਉਹ ਗਿਫਟ ਦਵਾਂਗੀ, ਜਿਹੜੀ ਆ ਸਾਡੀ ਰਿਪੋਰਟ ਆ ਉਹ ਨਿਊ ਈਅਰ ਦੇ ਵਿੱਚ ਦੱਸਾਂਗੀ। ਤੇ ਪਾਪਾ ਜੀ, ਜਦੋਂ ਉਹ ਅਹ, ਜਿਹੜੀ ਕਿੱਟ ਸੀਗੀ ਇਹਨੇ ਲਿਆ ਕੇ ਜਨਵਰੀ ਦੇ ਵਿੱਚ ਮੈਨੂੰ ਨਹੀਂ ਦੱਸਿਆ ਔਰ ਮਾਰਨਿੰਗ ਨੂੰ ਜਦੋਂ ਜਾ ਕੇ ਉਸ ਕਿੱਟ ਦੇ ਵਿੱਚ ਟੈਸਟ ਕੀਤਾ ਤੇ ਉਹਦੇ ਵਿੱਚ ਜਦੋਂ ਦੋ ਲਾਈਨਾਂ ਆਈਆਂ, ਪਾਪਾ ਜੀ ਤੁਸੀਂ ਬਲੀਵ ਕਰੋਗੇ ਕਿ ਸਾਡੀ ਲਾਈਫ ਦਾ ਬੈਸਟ ਪਲ ਸੀਗਾ ਉਹ ਲਾਈਫ ਦੇ ਵਿੱਚ। ਅਸੀਂ ਉਹ ਦੋ ਲਾਈਨਾਂ ਨੂੰ ਦੇਖ ਕੇ ਇੰਨਾ ਖੁਸ਼ ਹੋਏ, ਸਾਡੀਆਂ ਅੱਖਾਂ ਦੇ ਵਿੱਚੋਂ ਅਥਰੂ ਨਹੀਂ ਰੁਕਦੇ ਪਏ ਸੀ।
ਉਹ ਜਦੋਂ ਤੁਸੀਂ ਡਾਕਟਰ ਦੇ ਕੋਲ ਗਏ, ਉਹ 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 ਦੱਸੋ ਮੈਨੂੰ, ਮਜ਼ਾ ਆਉਂਦਾ।
ਹਾਂਜੀ ਪ- ਪਾਪਾ ਜੀ, ਜਿਹੜੇ ਡਾਕਟਰ ਕੋਲ ਅਸੀਂ ਪੁਰਤਗਾਲ ਦੇ ਵਿੱਚ ਵੀ ਟੈਸਟ ਕਰਾਇਆ ਸੀ, ਉਹਨੇ ਅ, ਸਾਡੀਆਂ ਦੋਵਾਂ ਦੀਆਂ ਰਿਪੋਰਟਾਂ ਕੀਤੀਆਂ। ਰਿਪੋਰਟਾਂ ਦੇਖ ਕੇ ਮੇਰੇ ਵੱਲ ਸਿਰ ਜਿਹਾ ਮਾਰ ਕੇ ਪੁਰਤਗਾਲੀ ਤੇ ਇੰਗਲਿਸ਼ ਵਿੱਚ ਕਿਹਾ, ਮੈਨੂੰ ਵਾਈਫ ਨੂੰ ਉਹ ਸਮਝ ਨਹੀਂ ਆਈ, ਕਹਿੰਦਾ okay, we will see if it will be going well then we will. ਉਹ ਮੈਂ ਕਿਹਾ ਜਾਣਦੇ, ਅਸੀਂ ਸਾਰਾ ਕੁਝ ਬਲੈਸ ਹੋ ਕੇ ਆਏ ਆ, ਤੂੰ ਕਿਹੜੇ ਚੱਕਰਾਂ 'ਚ ਪਾਉਂਦੇ ਆ?
ਕਿਉਂਕਿ ਤੁਸੀਂ ਲਿਖਿਆ ਕਿ ਉਹਦਾ ਜਿਹੜਾ ਡਾਕਟਰ ਦਾ ਖੁਦ ਹੈਰਾਨ ਸੀ, ਉਹਦਾ ਮੂੰਹ ਖੁ- ਖੁੱਲੇ ਦਾ ਖੁੱਲਾ ਸੀਗਾ ਕਿ
ਜੀ ਫਿਰ ਜਦੋਂ ਪਾਪ- ਹਾਂਜੀ ਪਾਪਾ ਜੀ, ਜਦੋਂ ਉਹ ਪ੍ਰੈਗਨੈਂਸੀ ਤੋਂ ਕਿੱਟ ਤੋਂ ਸਾਨੂੰ ਕਨਫਰਮ ਹੋ ਗਿਆ ਕਿ ਦੋ ਲਾਈਨਾਂ ਆ ਗਈਆਂ, ਮੇਰੀ ਵਾਈਫ ਪ੍ਰੈਗਨੈਂਟ ਹੋ ਚੁੱਕੀ ਆ, ਸਾਨੂੰ ਐਕਸਾਈਟਮੈਂਟ ਸੀਗੀ ਤੇ ਅਸੀਂ ਉਹ ਕਿਹਾ ਕਿ ਅਸੀਂ ਉਸ ਡਾਕਟਰ ਨੂੰ ਦੱਸ ਕੇ ਆਉਂਦੇ ਆ ਜਿਹੜਾ
ਹਾਂਜੀ ਪਾਪਾ ਜੀ।
ਜਦੋਂ ਜਨਵਰੀ ਚ ਚੈੱਕ ਕੀਤਾ ਉਦੋਂ ਸੈਕਿੰਡ ਮੰਥ ਪ੍ਰੈਗਨੈਂਸੀ ਸੀਗੀ।
ਹਾਂਜੀ ਪਾਪਾ ਜੀ।
ਹਾਂਜੀ ਪਾਪਾ ਜੀ।
ਦਸੰਬਰ ਚ ਲੇ ਹੈਂਡ ਹੋਇਆ ਤੇ ਜਨਵਰੀ ਤੋਂ ਚੈੱਕ ਕੀਤਾ ਤੇ ਉਹ ਇੱਕ ਮੰਥ ਤੁਸੀਂ ਪ੍ਰੈਗਨੈਂਟ ਸੀਗੇ।
ਹਾਂਜੀ ਪਾਪਾ ਜੀ।
ਹਾਂਜੀ ਪਾਪਾ ਜੀ।
ਜੋ ਡਾਕਟਰ ਦੇ ਕੋਲ ਗਏ, ਉਹਨੇ ਸਕੈਨਿੰਗ ਕੀਤੀ?
ਹਾਂਜੀ ਪਾਪਾ ਜੀ।
ਕੀ ਕਿਹਾ ਉਹਨੇ ਫਿਰ?
ਉਹ ਜਦੋਂ ਉਹਨੇ ਦੇਖਿਆ, ਉਹਦਾ ਮੂੰਹ ਖੁੱਲਿਆ ਤਾਂ ਖੁੱਲਿਆ ਰਹਿ ਗਿਆ। ਉਹ ਕਹਿੰਦਾ ਸੀ ਕਿ ਜਿਹੜੀਆਂ ਮੈਂ ਰਿਪੋਰਟਾਂ ਕਰਵਾਉਣ ਨੂੰ ਕਿਹਾ ਸੀ, ਉਹ ਵੀ ਨਹੀਂ ਤੁਸੀਂ ਕਰਵਾਈਆਂ, ਔਰ ਜਿਹੜਾ ਮੈਂ ਕਿਹਾ ਸੀ ਕਿ ਪੰਜਾਹ ਪੰਜਾਹ ਚਾਂਸ ਆ, ਇਹ ਪੰਜਾਹ ਨਹੀਂ, ਇਹ ਹਜ਼ਾਰ ਪਲੱਸ ਚਾਂਸ ਹੋ ਗਏ। ਇਹ ਕਿੱਦਾਂ ਹੋਇਆ ਤੁਹਾਡੇ ਨਾਲ? ਤੇ ਪਾਪਾ ਜੀ, ਫਿਰ ਉਸ ਰਿਪੋਰਟ ਨੂੰ ਲੈ ਕੇ ਜਦੋਂ ਅਸ- ਸਾਡਾ ਬੇਬੀ ਤਿੰਨ ਚਾਰ ਮਹੀਨਿਆਂ ਦਾ ਹੋ ਗਿਆ।
ਲਿਆਓ, ਬੇਬੀ ਲੈ ਕੇ ਆਓ, ਟਾਈਮ ਵੇਟ ਨਹੀਂ ਹੋ ਰਿਹਾ ਮੇਰੇ ਕੋਲ। ਇਹ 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 ਬੇਬੀ ਬੁਆਏ ਹੈ, ਗਰਲ ਹੈ? ਹਾਂ।
ਬੇਬੀ ਬੁਆਏ ਪਾਪਾ ਜੀ।
ਇਹ ਮੁੰਡਾ ਹੈ?
ਹਾਂਜੀ ਪਾਪਾ ਜੀ।
ਹਾਂ, ਬੜੇ ਹੀਰੋ ਵਾਲੇ ਵਾਲ ਰੱਖੇ, ਪਤਾ ਹੀ ਨਹੀਂ ਚੱਲਦਾ। और है ताकत, यूज कर दो आज।
ਉਹ ਲੋਕੋ ਆ ਚੱਕ ਲਵੋ, ਆ ਚੱਕ ਲਵੋ, ਆ ਚੱਕ ਲਵੋ, ਆ ਚੱਕ ਲਵੋ ਸਬੂਤ ਕੇ ਸਾਡਾ ਯਿਸੂ ਜ਼ਿੰਦਾ ਏ।
ਆ ਚੱਕ ਲਵੋ, ਲੋਕੋ ਆ ਚੱਕ ਲਵੋ ਸਬੂਤ ਕੇ
ਸਾਡਾ ਯਿਸੂ ਜ਼ਿੰਦਾ ਏ। ਮੇਰਾ ਯਿਸੂ ਆਣ ਬਚਾਉਂਦਾ ਤੇ ਆਰਾਮ ਵੀ ਦਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕੇ ਸਾਡਾ ਯਿਸੂ ਜ਼ਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕੇ ਸਾਡਾ ਯਿਸੂ ਜ਼ਿੰਦਾ ਏ।
ਹਾਲੇਲੂਇਆ।